ਆਲੂਆਂ ਦੀ ਪਟਾਈ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਇਸ ਵਾਰ ਮਾਰਕੀਟ 'ਚ ਆਲੂ ਦਾ ਰੇਟ ਹੈ ਜਿਹੜਾ ਉਹ ਬਹੁਤ ਵਧੀਆ ਚੱਲ ਰਿਹਾ ਹੈ, ਪਰ ਰੇਟ ਦੇ ਨਾਲ ਜਿਹੜਾ ਝਾੜ ਹੈ ਉਹ ਇਸ ਵਾਰ ਪਿਛਲੇ ਸਾਲ ਦੇ ਮੁਕਾਬਲੇ ਕਾਫੀ ਜ਼ਿਆਦਾ ਘਟ ਗਿਆ, ਜਿਹਦਾ ਕਾਰਨ ਖੇਤੀ ਮਾਹਰ ਪਿਛਲੇ ਦਿਨਾਂ 'ਚ ਪਈ ਧੁੰਦ ਨੂੰ ਦੱਸ ਰਹੇ ਨੇ, ਕਿਉਂਕਿ ਪਰਾਲੀ ਨੂੰ ਜਿਹੜੀ ਅੱਗ ਲਾਈ ਸੀ ਉਹਦੇ ਨਾਲ ਧੂੰਆਂ ਬਣ ਗਿਆ ਤੇ ਕੁਛ ਧੁੰਦ ਪੈ ਰਹੀ ਸੀ। ਇਹਨਾਂ ਦੇ ਸੁਮੇਲ ਨਾਲ ਜਿਹੜਾ ਸਮੌਗ ਦੇ ਕਾਰਨ ਤਕਰੀਬਨ 10-12 ਦਿਨ ਤੱਕ ਸੂਰਜ ਦੀ ਧੁੱਪ ਨਹੀਂ ਲੱਗੀ, ਜਿਹਦੇ ਕਰਕੇ ਆਲੂ ਦਾ ਸਾਈਜ਼ ਨਹੀਂ ਬਣਿਆ। ਇਸੇ ਲਈ ਇਸ ਵਾਰ ਕਿਸਾਨ ਜਿਹੜੀ ਪਟਾਈ ਨੇ ਉਹ ਲੇਟ ਕਰ ਰਹੇ ਨੇ। ਪਿਛਲੇ ਸਾਲ ਪਟਾਈ ਸੀ ਜਿਹੜੀ ਉਹ ਤਕਰੀਬਨ 20 ਨਵੰਬਰ ਤੋਂ ਸ਼ੁਰੂ ਹੋ ਗਈ ਸੀ, ਪਰ ਇਸ ਵਾਰ ਅੱਜ 29 ਨਵੰਬਰ ਹੋ ਗਿਆ, ਕੋਈ ਟਾਮੀ ਟਾਮੀ ਉਹ ਪਟਾਈ ਸ਼ੁਰੂ ਹੋਈ ਹੈ, ਕਿਉਂਕਿ ਕਿਸਾਨਾਂ ਨੇ ਜਦੋਂ ਆਪਣੇ ਖੇਤਾਂ 'ਚ ਆਲੂ ਪੁੱਟ ਕੇ ਦੇਖਿਆ ਤਾਂ ਉਹਦਾ ਸਾਈਜ਼ ਨਹੀਂ ਸੀਗਾ, ਜਿਸ ਕਰਕੇ ਪਟਾਈ ਆ ਜਿਹੜੀ ਉਹ ਪਛੜ ਰਹੀ ਆ। ਜਿੱਥੇ ਤੱਕ ਆਲੂ ਦੇ ਭਵਿੱਖ ਦੀ ਗੱਲ ਆ, ਮੰਡੀਆਂ 'ਚ ਜੋ ਰੁਝਾਨ ਸਾਹਮਣੇ ਆ ਰਹੇ ਨੇ ਜਾਂ ਪ੍ਰੋਸੈਸਿੰਗ ਇੰਡਸਟਰੀ 'ਚ ਜਿਹੜੇ ਰੁਝਾਨ ਸਾਹਮਣੇ ਆ ਰਹੇ ਨੇ, ਉਹਦੇ ਤੋਂ ਲੱਗਦਾ ਵੀ ਇਸ ਵਾਰ ਜਿਹੜਾ ਆਲੂ ਦੀ ਮੰਗ ਬਹੁਤ ਜ਼ਿਆਦਾ ਰਹੂਗੀ ਤੇ ਰੇਟ ਵੀ ਉੱਚੇ ਰਹਿਣਗੇ। ਇਸ ਕਰਕੇ ਕਿਸਾਨਾਂ ਨੂੰ ਕੋਈ ਕਾਹਲ ਕਰਨ ਦੀ ਲੋੜ ਨਹੀਂ। ਜਦੋਂ ਤੱਕ ਆਲੂ ਦਾ ਸਾਈਜ਼ ਨਹੀਂ ਬਣਦਾ, ਉਦੋਂ ਤੱਕ ਇਹਦਾ ਝਾੜ ਨਹੀਂ ਬਣਨਾ। ਇਸ ਕਰਕੇ ਕੋਈ ਬਾਹਲੀ ਕਾਹਲ ਨਾ ਕਰਨ ਕਿਸਾਨ। ਤੇ ਲੱਗਦਾ ਇਹ ਹੈ ਵੀ ਰੇਟ ਨੇ ਜਿਹੜੇ ਉਹ ਇਸ ਵਾਰ ਸਥਿਰ ਰਹਿਣਗੇ, ਕਿਉਂਕਿ ਆਪਾਂ ਨੇ ਪਹਿਲਾਂ ਦੇਖਿਆ ਹੈ ਵੀ ਪੁਖਰਾਜ ਆਲੂ ਦਾ ਜਿਹੜਾ ਰੇਟ ਇਸ ਵਾਰ ਖੁੱਲ੍ਹਿਆ ਸੀ, ਉਹ ਤਕਰੀਬਨ 40 ਰੁਪਏ ਕਿੱਲੋ ਤੇ ਖੁੱਲ੍ਹਿਆ ਸੀ ਤੇ ਫਿਰ ਹੌਲੀ ਹੌਲੀ ਆਉਂਦਾ ਆਉਂਦਾ ਇਹ ਇੱਕ ਵਾਰ 20 ਰੁਪਏ ਕਿੱਲੋ ਤੇ ਵੀ ਆ ਗਿਆ ਸੀ ਤੇ ਅੱਜ ਮੁੜ ਕੇ ਇਹ ਫੇਰ ਦੁਬਾਰਾ ਉੱਚਾ ਉੱਠਣ ਲੱਗਿਆ। ਤੇ ਅੱਜ ਮੈਂ ਹੁਣੇ ਹੀ ਪਟਿਆਲਾ ਮੰਡੀ 'ਚ ਜਾ ਕੇ ਆਇਆ, ਉੱਥੇ ਅੱਜ ਪੁਖਰਾਜ ਆਲੂ ਜਿਹੜਾ ਵਧੀਆ ਆਲੂ ਆ, ਉਹ 30 ਰੁਪਏ ਕਿੱਲੋ ਦਾ ਭਾਅ ਤੇ ਵਿਕਿਆ। ਤੇ ਜਿਹਦੇ ਤੋਂ ਇਹ ਅਨੁਮਾਨ ਲਾਇਆ ਗਿਆ ਹੈ ਵੀ 20 ਰੁਪਏ ਤੋਂ 30 ਰੁਪਏ ਤੇ ਆਲੂ ਦਾ ਰੇਟ ਇਸ ਸਾਲ, ਉਹ ਵੀ ਪੁਖਰਾਜ ਆਲੂ ਦਾ ਉੱਪਰ ਜਾਣਾ ਬਹੁਤ ਅਚੰਭੇ ਵਾਲੀ ਗੱਲ ਹੈ। ਇਸ ਦੇ ਪਿੱਛੇ ਇੱਕੋ ਹੀ ਕਾਰਨ ਹੈ ਕਿ ਸਾਰੇ ਜਿਹੜੇ ਸਟੋਰ ਨੇ ਖਾਲੀ ਨੇ, ਮੰਗ ਆਲੂ ਦੀ ਬਹੁਤ ਜ਼ਿਆਦਾ ਹੈ, ਜਿਹਦੇ ਕਰਕੇ ਇਹ ਭਾਅ 'ਚ ਵਾਧਾ ਹੋਇਆ। ਆਪਾਂ ਸਾਰੇ ਕਿਸਾਨਾਂ ਨੇ ਦੇਖਿਆ ਕਿ ਪਿਛਲੇ ਸਾਲਾਂ ਦੇ ਵਿੱਚ ਪੁਖਰਾਜ ਆਲੂ ਦਾ ਜਿਹੜਾ ਰੇਟ ਖੁੱਲ੍ਹਦਾ ਸੀਗਾ, ਉਹ ਜਦੋਂ ਇੱਕ ਵਾਰ ਡਾਊਨ ਆਉਣ ਲੱਗ ਜਾਂਦਾ ਸੀ, ਮੁੜ ਕੇ ਉਹ ਦੁਬਾਰਾ ਉੱਪਰ ਨਹੀਂ ਸੀ ਉੱਠਦਾ, ਸਗੋਂ ਡਾਊਨ ਆਉਂਦਾ ਆਉਂਦਾ ਇਹਨਾਂ ਦਿਨਾਂ 'ਚ ਕਾਫੀ ਹੇਠ ਆ ਜਾਂਦਾ ਸੀ। ਪਰ ਇਸ ਵਾਰ ਉਸ ਤੋਂ ਉਲਟ ਹੋ ਰਿਹਾ, ਜਿਹਦਾ ਵੱਡਾ ਕਾਰਨ ਹੈ ਵੀ ਆਲੂ ਦੀ ਫਸਲ ਤੇ ਪਈ ਜਿਹੜੀ ਕੁਦਰਤ ਦੀ ਮਾਰ ਹੈ, ਜਿਹਦੇ ਕਰਕੇ ਝਾੜ ਘਟਿਆ। ਡਿਮਾਂਡ ਆਲੂ ਦੀ ਓਨੀ ਓ ਹੈ, ਝਾੜ ਘਟਣ ਕਰਕੇ ਜਿਹੜਾ ਰੇਟ ਵੱਧ ਰਿਹਾ। ਸੋ ਮੇਰੀ ਸਾਰੇ ਆਲੂ ਉਤਪਾਦਕਾਂ ਨੂੰ ਇਹ ਰਾਏ ਹੈ ਵੀ ਆਲੂ ਪੱਟਣ 'ਚ ਕਾਹਲ ਨਾ ਕਰਿਓ, ਆਰਾਮ ਨਾਲ ਜਦੋਂ ਸਾਈਜ਼ ਬਣ ਗਿਆ ਉਦੋਂ ਆਪਣਾ ਆਲੂ ਪੱਟਿਓ। ਪਿਛਲੇ ਸਾਲਾਂ ਦੀ ਤਰ੍ਹਾਂ ਇਸ ਵਾਰ ਮਾਰਕੀਟ ਦੇ ਇੱਕਦਮ ਹੇਠਾਂ ਆਉਣ ਦੇ ਕੋਈ ਸੰਕੇਤ ਨਹੀਂ ਹੈਗੇ।
ਸੋ ਠਰਮੇ ਨਾਲ ਚੱਲਿਓ, ਕਿਉਂਕਿ ਆਲੂ ਦੇ ਉੱਤੇ ਆਪਣਾ ਖਰਚਾ ਜਿਹੜਾ ਬਹੁਤ ਜ਼ਿਆਦਾ ਹੋਇਆ ਹੋਇਆ। ਬਹੁਤ ਮਹਿੰਗੀਆਂ ਸਪਰੇਆਂ, ਡੀਜ਼ਲ, ਲੇਬਰ, ਬੀਜ, ਸਾਰਾ ਕੁਛ ਬਹੁਤ ਮਹਿੰਗਾ ਖਰਚ ਕਰਕੇ ਜਿਹੜਾ ਆਲੂ ਆਪਾਂ ਨੇ ਪੈਦਾ ਕੀਤਾ। ਸੋ ਇਹਦੀ ਮਾਰਕੀਟਿੰਗ ਕਰਨ ਲਈ ਵੀ ਧਿਆਨ ਰੱਖਿਓ, ਕਿਉਂਕਿ ਪਿਛਲੇ ਸਾਲਾਂ 'ਚ ਆਪਾਂ ਨੇ ਦੇਖਿਆ ਵੀ ਆਪਣੇ ਆਲੇ ਦੁਆਲੇ ਵਾਲੀਆਂ ਸਟੇਟਾਂ ਦੇ ਵਿੱਚ ਆਲੂ ਆਪਣੇ ਨਾਲੋਂ 4 ਤੋਂ 5 ਰੁਪਏ ਕਿੱਲੋ ਮਹਿੰਗਾ ਵਿਕਦਾ ਰਿਹਾ, ਪਰ ਪੰਜਾਬ ਦੇ ਵਿੱਚ ਕਿਸਾਨਾਂ 'ਚ ਇੰਨੀ ਕਾਹਲ ਲੱਗ ਜਾਂਦੀ ਹੈ ਵੀ ਉਹ ਪੱਟਣ ਲੱਗੇ ਫਿਰ ਇਹ ਨਹੀਂ ਦੇਖਦੇ ਹੈਗੇ ਵੀ ਮੰਡੀ 'ਚ ਉਹਨਾਂ ਨੂੰ ਚਾਰ ਪੈਸੇ ਵੱਟੇ ਜਾਣਗੇ ਜਾਂ ਨਹੀਂ। ਪਿਛਲੇ ਸਾਲ ਵੀ ਮੈਂ ਅਨਾਜ ਮੰਡੀ 'ਚ ਕਿਸਾਨਾਂ ਨੂੰ ਬੇਨਤੀ ਕੀਤੀ ਸੀਗੀ, ਜਦੋਂ ਆਲੂ ਦਾ ਰੇਟ 6, 6.5 ਰੁਪਏ ਆ ਗਿਆ ਸੀ, ਤੇ ਮੈਂ ਕਿਹਾ ਸੀਗਾ ਵੀ ਰੁਕ ਜਾਓ, ਜਿੰਨੇ ਪੈਸੇ ਹੁਣ ਵੱਟ ਰਹੇ ਹੋ ਇਹਦੇ ਨਾਲੋਂ ਵੱਧ ਹੀ ਵੱਟਾਂਗੇ। ਤੇ ਉਦੋਂ ਬਹੁਤ ਸਾਰੇ ਕਿਸਾਨਾਂ ਨੇ ਇਸ ਗੱਲ ਤੇ ਗੌਰ ਕਰਦਿਆਂ ਪਟਾਈ ਰੋਕਤੀ ਸੀ ਤੇ ਆਪਾਂ ਦੇਖਿਆ ਵੀ 6 ਰੁਪਏ ਤੋਂ ਇੱਕਦਮ ਰੇਟ ਜਿਹੜਾ ਸੀਗਾ ਉਹ 9, 9.5 ਰੁਪਏ ਤੇ ਚਲਿਆ ਗਿਆ ਸੀ। ਸੋ ਇਸ ਵਾਰ ਵੀ ਕਾਹਲ ਕਰਨ ਦੀ ਲੋੜ ਨਹੀਂ ਹੈਗੀ, ਆਰਾਮ ਨਾਲ ਆਲੂ ਦੀ ਪਟਾਈ ਕਰੋ ਤੇ ਲੱਗਦਾ ਵੀ ਭਾਅ ਇਹ ਜਿਹੜਾ ਚੰਗਾ ਰਹੂਗਾ ਤੇ ਆਪਾਂ ਚਾਰ ਪੈਸੇ ਚੰਗੇ ਵੱਟਾਂਗੇ। ਧੰਨਵਾਦ ਜੀ।